ਪਹਿਲਾਂ ਇਹਨਾਂ ਨੂੰ ਸ਼ੂਗਰ ਦੀ ਸਮੱਸਿਆ ਵੀ ਸੀ, ਇਹਨਾਂ ਨੂੰ ਹਾਰਟ ਦੀ ਸਮੱਸਿਆ ਵੀ ਆਈ, ਫਿਰ ਇਹਨਾਂ ਨੂੰ ਬ੍ਰੇਨ ਸਟ੍ਰੋਕ ਵੀ ਹੋਇਆ। ਇਹ ਸਾਰੇ ਮਸਲਿਆਂ ਦੇ ਵਿੱਚੋਂ ਨਿਕਲੇ, ਇਹ ਸਾਰੀਆਂ ਗੱਲਾਂ ਦੇ ਵਿੱਚੋਂ ਨਿਕਲੇ, ਹਾਲਾਤ ਦੇ ਨਾਲ ਲੜੇ ਤੇ ਤੰਦਰੁਸਤੀ ਵੱਲ ਵਧੇ। ਪਰ ਮੌਤ ਤੋਂ 2 ਦਿਨ ਪਹਿਲਾਂ ਇਹਨਾਂ ਨੂੰ ਫਿਰ ਬ੍ਰੇਨ ਦੇ ਵਿੱਚ ਕਲੌਟ ਦੀ ਸਮੱਸਿਆ ਆਈ। ਉਹ ਇੱਕ ਐਸਾ ਅਟੈਕ ਆਇਆ ਜਿਹਦੇ ਕਰਕੇ ਉਹ ਸਾਡੇ ਕੋਲੋਂ ਚਲੇ ਗਏ ਆ। ਮੈਨੂੰ ਨਾ ਬਾਲ ਮੁਕੰਦ ਸ਼ਰਮਾ ਦੀ ਗੱਲ ਜਿਹੜੀ ਹੁਣ ਭਾਵੁਕ ਹੋਏ ਨੇ, ਉਹਨਾਂ ਨੇ ਕਹੀ ਆ ਜਦੋਂ ਮ੍ਰਿਤਕ ਸਰੀਰ ਨੂੰ ਵੇਖਣ ਗਏ ਆ, ਉਹ ਕਹਿੰਦੇ ਵੀ ਮੇਰੇ ਲਈ ਇਹ ਸਭ ਕੁਝ ਹੀ ਸੀ, ਇਸ ਕਰਕੇ ਕਿਉਂਕਿ ਸਾਡੀ ਸਾਂਝ ਐਸੀ ਨਿਭੀ, ਜਦੋਂ ਅਸੀਂ ਵਿਦੇਸ਼ ਦੇ ਵਿੱਚ ਵੀ ਜਾਂਦੇ ਸੀ ਕਦੇ ਇਹ ਨਹੀਂ ਹੋਇਆ ਵੀ ਭਾਈ ਇਹਨਾਂ ਨੇ ਕਿਹਾ ਹੋਵੇ ਜੀ ਕਿ ਇਹ ਮੇਰਾ ਦੂਜੇ ਨੰਬਰ ਦਾ ਸਹਾਇਕ ਕਲਾਕਾਰ ਆ। ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਤੂੰ ਸਾਡਾ ਇੰਜਣ ਆ, ਮੈਂ ਤੇ ਨੀਲੂ ਤੁਹਾਡੇ ਡੱਬੇ ਆ, ਤੇ ਸਾਡਾ ਕੰਮ ਹੈਗਾ ਜੀ ਬਾਲ ਆ ਜਿਹੜੀ, ਜਦੋਂ ਆਪਾਂ ਹਾਕੀ ਖੇਡਦੇ ਆ, ਗੇਂਦ ਆ ਜਿਹੜੀ ਉਹ ਡੀ ਤੱਕ ਪਹੁੰਚਾਉਣਾ, ਡੀ ਦੇ ਵਿੱਚ ਅਸੀਂ ਪਹੁੰਚਾ ਦੇਣੀ, ਗੋਲ ਤੁਸੀਂ ਕਰਨਾ। ਅਸੀਂ ਇਸ ਗੱਲ ਨੂੰ ਵੰਡ ਕੇ ਕੰਮ ਦੇ ਰੂਪ ਦੇ ਵਿੱਚ ਚੱਲੇ ਤੇ ਅੱਜ ਤੱਕ ਸਾਡੀ ਨਿਭੀ ਆਈ ਆ, ਕਦੇ ਰੁਪਈਆਂ ਦੀ ਕਦੇ ਪੈਸਿਆਂ ਦੀ ਗੱਲ ਹੀ ਨਹੀਂ ਹੋਈ ਕੋਈ। ਕਿੰਨੀ ਸੋਹਣੀ ਗੱਲ ਆ ਇਹ। ਭੱਲਾ ਸਾਹਿਬ ਨੇ ਇੱਕ ਵਾਰੀ ਇਹ ਗੱਲ ਕਹੀ ਸੀ ਜਦੋਂ ਅਸੀਂ ਪ੍ਰੋਗਰਾਮ ਕੀਤਾ ਸੀਗਾ ਚੱਜ ਦਾ ਵਿਚਾਰ, ਉਹ ਕਹਿੰਦੇ ਜੀ ਦੇਖੋ ਜ਼ਿੰਦਗੀ ਦੇ ਵਿੱਚ ਨਾ ਬਹੁਤ ਕੁਝ ਮੈਂ ਸੋਚਿਆ, ਸਮਝਿਆ ਤੇ ਹੰਢਾਇਆ, ਪਰ ਉਹ ਕਹਿੰਦੇ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ ਪ੍ਰੋਗਰਾਮ ਦੇ ਵਿੱਚ ਵੀ ਗੱਲਾਂ ਉਹਨਾਂ ਨੇ ਬੋਲੀਆਂ ਹੋਈਆਂ, ਉਹ ਕਹਿੰਦੇ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਅਸੀਂ ਪਟਿਆਲਾ ਦੇ ਵਿੱਚ ਪ੍ਰੋਗਰਾਮ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਹਨਾਂ ਦੇ ਇੱਕ ਸਲਾਹਕਾਰ ਦੇ ਗੱਲ ਲੜ ਗਈ ਸਾਡੇ ਵਾਲੀ। ਉਸ ਤੋਂ ਬਾਅਦ ਸਾਨੂੰ ਕਈ ਤਰ੍ਹਾਂ ਦੇ ਨਾਲ ਠਿੱਠ ਵੀ ਕੀਤਾ ਗਿਆ, ਪਰ ਬਾਅਦ ਦੇ ਵਿੱਚ ਪ੍ਰਸ਼ਾਸਨਿਕ ਅਦਾਰਿਆਂ ਨੇ, ਪ੍ਰਸ਼ਾਸਨ ਨੇ ਜਾਂ ਅਫਸਰਸ਼ਾਹੀ ਨੇ, ਸਿਖਰਲੀ ਅਫਸਰਸ਼ਾਹੀ ਨੇ ਇਸ ਗੱਲ ਦੇ ਉੱਤੇ ਮਾਫੀ ਵੀ ਮੰਗੀ ਵੀ ਭਾਈ ਇਹ ਗਲਤ ਹੋਇਆ, ਭੱਲਾ ਸਾਹਿਬ ਦੇ ਨਾਲ ਇਵੇਂ ਨਹੀਂ ਸੀ ਹੋਣਾ ਚਾਹੀਦਾ। ਤੇ ਨਾਲ ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਸੀ, ਉਹ ਕਹਿੰਦੇ ਬਾਈ ਟਹਿਣੇ ਇਹ ਗੱਲ ਸੱਚੀ ਆ ਕਿ ਅਸੀਂ ਉਸ ਦੌਰ ਦੇ ਵਿੱਚ ਹੀ ਛਣਕਾਟਿਆਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਉੱਤੇ ਤੇ ਰਾਜਸੀ ਲੋਕਾਂ ਦੇ ਉੱਤੇ ਕਟਾਕਸ਼ ਕਰਦੇ ਰਹੇ ਆ। ਅੱਜ ਦੀ ਤਰੀਕ ਦੇ ਵਿੱਚ ਇਹੋ ਜਿਹੀ ਗੱਲ ਕੀਤੀ ਹੋਵੇ, ਨਾਲ ਦੀ ਨਾਲ ਲੋਕ ਧਰਨਾ ਲਾ ਕੇ ਬਹਿ ਜਾਂਦੇ ਆ ਵੀ ਭਾਈ ਤੁਸੀਂ ਸਾਡੇ ਮਹਿਬੂਬ ਨੇਤਾ ਦੇ ਬਾਰੇ ਆਹ ਗੱਲ ਕਿਵੇਂ ਕਹੀ ਆ। ਕਿਸੇ ਚੀਜ਼ ਦਾ ਨਾਂ ਲੈ ਕੇ ਬੋਲੋ ਸਹੀ। ਅੱਜ ਕੱਲ੍ਹ ਤਾਂ ਬਹਾਨਾ ਬਣ ਗਿਆ ਵੀ ਭਾਈ ਉਹਦੇ ਬਾਰੇ ਤੂੰ ਐਂ ਗੱਲ ਕਹੀ, ਸਾਡੀ ਭਾਵਨਾ ਭੜਕ ਗਈ ਆ। ਉਹ ਕਹਿੰਦੇ ਜੀ ਅਸੀਂ ਤਾਂ ਇਹ ਸੋਚਦੇ ਵੀ ਛਣਕਾਟਿਆਂ ਦਾ ਦੌਰ ਚੰਗਾ ਸੀ, ਜਦੋਂ ਅਸੀਂ ਤਿੱਖੀ ਸ਼ਬਦਾਵਲੀ ਵੀ ਵਰਤੀ, ਅਸੀਂ ਤਿੱਖੇ ਵਿਅੰਗ ਵੀ ਕੀਤੇ ਤੇ ਭਾਈ ਇਸ ਕਰਕੇ ਅਸੀਂ ਬਚੇ ਰਹੇ। ਅੱਜ ਦੇ ਦੌਰ 'ਚੋਂ ਕਹਿੰਦੇ ਸੀ ਵੀ ਛਣਕਾਟੇ ਕਰਨਾ ਕੋਈ ਸੌਖਾ ਕੰਮ ਨਹੀਂ।